ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ YouTube channel ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਆ। ਹਾਂਜੀ, ਅੱਜ ਆਪਾਂ ਤੁਹਾਨੂੰ ਦੱਸਣ ਜਾ ਰਹੇ ਹਾਂਗੇ ਕਢਾਈ ਵਾਲਾ ਵਰਕ ਆ, ਜਿਸ ਤਰ੍ਹਾਂ ਕਿ ਸਲਵਾਰ ਤੇ ਪੌਂਚਿਆਂ ਤੇ ਕਢਾਈ ਵਾਲਾ ਵਰਕ ਆ, ਇਸ ਦੀ ਕਟਿੰਗ ਕਿਸ ਤਰੀਕੇ ਨਾਲ ਹੋਊਗੀ। ਹਾਂਜੀ, ਤੁਸੀਂ ਦੇਖ ਸਕਦੇ ਹੋ ਦੋਨਾਂ ਸਾਈਡ। ਸਭ ਤੋਂ ਪਹਿਲਾਂ ਆਪਾਂ ਇਹਦੀਆਂ ਕੰਨੀਆਂ ਮਿਲਾ ਲਾਂਗੇ। ਹਾਂਜੀ, ਇਸ ਤਰੀਕੇ ਨਾਲ ਆਪਾਂ ਕੰਨੀਆਂ ਮਿਲਾ ਕੇ ਤਾਂ ਦੋਨਾਂ ਫਲਾਵਰਾਂ ਦਾ ਸੈਂਟਰ ਕਰ ਲਾਂਗੇ। ਬਿਲਕੁਲ ਦੇਖ ਕੇ ਇਹਨੂੰ ਆਪਾਂ ਪੈਨ ਵੀ ਲਾ ਸਕਦੇ ਆ, ਪੈਨ ਦੀ ਮਦਦ ਨਾਲ ਵੀ ਹੋ ਸਕਦਾ, ਤਾਂ ਉੱਦਾਂ ਵੀ ਸੈਂਟਰ ਇਹਦਾ ਹੋ ਜਾਂਦਾ ਗਾ। ਫਲਾਵਰ ਤੇ ਆਪਾਂ ਪੈਨ ਲਾ ਲਾਂਗੇ ਤਾਂ ਕਿ ਇੱਧਰ ਉੱਧਰ ਨਹੀਂ ਹੋਊਗੀ। ਹਾਂਜੀ, ਇਸ ਤੋਂ ਬਾਅਦ 'ਚ ਆਪਾਂ ਚੰਗੀ ਤਰ੍ਹਾਂ ਨਾਲ ਇਹਨੂੰ ਮਿਲਾ ਲਾਂਗੇ। ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ ਸੈਂਟਰ ਦੇ ਵਿੱਚ ਫਲਾਵਰ ਆ ਰਿਹਾ ਗਾ ਆਪਣਾ, ਫਲਾਵਰ ਨਾਲ ਹੀ ਆਪਾਂ ਸੈਂਟਰ ਕਰ ਲਾਂਗੇ ਇਹਦਾ। ਆਪਣੀ ਮੂਹਰੀ ਹੈਗੀ ਹੈ ਜੀ 6 ਇੰਚ, ਤਾਂ ਆਪਾਂ 12 ਇੰਚ ਲੈਣਾ ਗਾ, ਤਾਂ 6 ਇੰਚ ਆਪਾਂ ਉਧਰੋਂ ਲਵਾਂਗੇ, 6 ਇੰਚ ਹੀ ਆਪਾਂ ਉਧਰੋਂ ਲਵਾਂਗੇ। ਦੇਖੋ ਤੁਸੀਂ, ਬਿਲਕੁਲ ਇਹਦਾ ਸੈਂਟਰ ਹੋ ਚੁੱਕਿਆ ਹੈ। 6 ਇੰਚ ਆਪਾਂ ਇੱਧਰੋਂ ਲਾ ਲਿਆ, 6 ਇੰਚ ਇੱਧਰੋਂ ਲਾ ਲਾਂਗੇ, 12 ਇੰਚ ਆਪਣਾ ਪੱਟ ਉਤਰ ਜੂਗਾ ਇਸ ਤਰ੍ਹਾਂ। ਇਸ ਤਰੀਕੇ ਨਾਲ ਹੀ ਆਪਾਂ ਵਿਛਾ ਲਾਂਗੇ ਇਹਨੂੰ। ਹਾਂਜੀ, ਇਸ ਤਰੀਕੇ ਨਾਲ ਹੀ। ਬਾਕੀ ਆਪਾਂ ਇੱਧਰਲੀ ਸਾਈਡ ਕੱਪੜਾ ਦੇਖ ਲਾਂਗੇ ਕਿੰਨਾ ਬਚਦਾ ਗਾ ਆਪਣਾ, ਤਾਂ ਇਸੇ ਮੁਤਾਬਕ ਹੀ ਆਪਾਂ ਸਾਰਾ ਮਾਰਕਾ ਧੁਰ ਤੀਕਰ ਲਾ ਲਾਂਗੇ। ਜਿੰਨੀ ਲੈਂਥ ਚਾਹੀਦੀ ਆਪਾਂ ਨੂੰ ਉਨੀ ਲੈਂਥ ਦਾ ਆਪਣਾ ਅੱਗੇ ਮਾਰਕਾ ਲੱਗਿਆ ਹੋਇਆ ਏ, ਉਹਦੇ ਬਰਾਬਰ ਹੀ ਰੱਖ ਕੇ ਆਪਾਂ, ਜਿੱਦਾਂ ਕਿ ਅਸੀਂ 34 ਇੰਚ ਦੀ ਕਟਿੰਗ ਕਰਨੀ ਹੈਗੀ, ਉਹਦੇ ਬਰਾਬਰ ਰੱਖ ਕੇ ਆਪਾਂ ਸਾਰੀ ਕਟਿੰਗ ਪੌਂਚੇ ਦੀ ਕਰ ਲਾਂਗੇ। ਬਹੁਤ ਹੀ ਸੌਖਾ ਜਿਹਾ ਤਰੀਕਾ ਏ। ਹਾਂਜੀ, ਮੇਰੇ ਚੈਨਲ ਤੇ ਮੈਂ ਪਹਿਲਾਂ ਵੀ ਇਸ ਦੀ ਵੀਡੀਓ ਬਣਾ ਕੇ ਪਾਈ ਹੋਈ ਆ, ਤਾਂ ਹੁਣ ਆਪਾਂ ਤਾਂ ਕਿ ਉਹ ਵੀਡੀਓ ਥੋੜ੍ਹੀ ਪਿੱਛੇ ਰਹਿ ਗਈ ਆ, ਹੁਣ ਆਪਾਂ ਨਿਊ ਵੀਡੀਓ ਇੱਕ ਬਣਾ ਕੇ ਪਾਈ ਹੈ ਇਸ ਕਰਕੇ, ਕਿਉਂਕਿ ਕਾਫੀ ਟ੍ਰੈਂਡਿੰਗ 'ਚ ਚੱਲ ਰਿਹਾ ਨਾ। ਹਾਂਜੀ, ਪੌਂਚੇ ਦਾ ਵਰਕ ਕਾਫੀ ਟ੍ਰੈਂਡਿੰਗ 'ਚ ਆ, ਇਸ ਕਰਕੇ ਆਪਾਂ ਹੋਰ ਵੀਡੀਓ ਬਣਾਈ ਆ। ਵੀਡੀਓ ਕਿੱਦਾਂ ਦੀ ਲੱਗੀ ਜ਼ਰੂਰ ਦੱਸਿਓ। ਹਾਂਜੀ, ਹੁਣ ਆਪਾਂ ਇਹਦੀ ਕਟਿੰਗ ਕਰ ਲਾਂਗੇ। ਕਟਿੰਗ ਕਰਨ ਤੋਂ ਪਹਿਲਾਂ ਆਪਣਾ ਤੁਸੀਂ ਇੱਕ ਵਾਰੀ ਕੱਪੜਾ ਮਿਣਨਾ ਜ਼ਰੂਰ ਆ, ਤਾਂ ਕਿ ਆਪਣਾ 2.5 ਤੋਂ ਘੱਟ ਨਾ ਹੋਵੇ ਕੱਪੜਾ।
ਇਸ ਤਰੀਕੇ ਨਾਲ ਆਪਾਂ ਪੱਟ ਕੱਢ ਲਵਾਂਗੇ ਇਹਦੇ। ਕਈ ਭੈਣਾਂ ਉਂਝਲ ਜੇ ਜਾਂਦੀਆਂ ਗੀਆਂ ਥੋੜ੍ਹਾ ਜਿਹਾ, ਜੇ ਆਪਣੀ ਲੈਂਥ ਘੱਟ ਆ ਤਾਂ ਸਲਵਾਰ ਦੀ ਆਪਾਂ ਇੱਧਰੋਂ ਵੀ ਕਟਿੰਗ ਕਰ ਸਕਦੇ ਆਂਗੇ। ਜਿਸ ਤਰ੍ਹਾਂ ਕਿ ਆਪਾਂ ਬਿਲਕੁਲ ਇਹ ਮੂਹਰੀ ਤੇ ਲਿਆਉਣਾ ਹੋਵੇ ਤਾਂ ਨੀਚੇ ਦੀ ਵੀ ਇੰਨਾ ਰੱਖ ਕੇ ਆਪਾਂ ਕਟਿੰਗ ਕਰ ਲੈਂਦੇ ਹਾਂ। ਅਸੀਂ ਆਹ ਉੱਪਰ ਲੈ ਕੇ ਆਉਣਾ ਥੋੜ੍ਹਾ ਮੂਹਰੀ ਦੇ, ਆਹ ਵਾਲੇ ਆਪਾਂ ਨੀਚੇ ਮੂਹਰੀ ਬਣਾਵਾਂਗੇ ਤਾਂ ਕਿ ਖੜਮੀ ਜਿਹੀ ਮੂਹਰੀ ਬਣ ਜੇ। ਤੁਸੀਂ ਦੇਖ ਸਕਦੇ ਹੋ ਪੱਟਾਂ ਦੀ ਕਟਿੰਗ ਹੋ ਚੁੱਕੀ ਆ ਆਪਣੇ। ਹਾਂਜੀ, ਦੇਖ ਸਕਦੇ ਹੋ ਬਹੁਤ ਹੀ ਆਸਾਨ ਜਿਹੇ ਤਰੀਕੇ ਨਾਲ ਆਪਾਂ ਕਟਿੰਗ ਕਰ ਲਈ ਹੈਗੀ। ਹੁਣ ਬਾਕੀ ਬਚਦਾ ਕੱਪੜਾ ਆਪਾਂ ਉਹਦੇ ਚੋਂ ਕੁੰਦੇ ਕੱਢਾਂਗੇ। ਹਾਂਜੀ, ਜਿਹੜਾ ਆਪਣਾ ਸਾਈਡ ਤੋਂ ਕੱਪੜਾ ਲਹਿ ਗਿਆ ਇਹਦੀ ਆਪਾਂ ਬੈਲਟ ਬਣਾਵਾਂਗੇ ਤੇ ਜਿਹੜਾ ਆਪਣਾ ਬਾਕੀ ਕੱਪੜਾ ਬਚਦਾ ਇਹਨੂੰ ਆਪਾਂ ਚਾਰ ਫੋਲਡ ਕਰ ਲਵਾਂਗੇ। ਜਿਸ ਤਰ੍ਹਾਂ ਕਿ ਦੋ ਤਹਿਾਂ ਆਪਣੀਆਂ ਪਿੱਛੇ ਆ ਕੰਨੀ ਨਾਲ ਕੰਨੀ ਮਿਲਾ ਕੇ ਤੇ ਆਪਾਂ ਚਾਰੇ ਤਹਿਾਂ ਇਸ ਤਰੀਕੇ ਨਾਲ ਫੋਲਡ ਕਰ ਲਾਂਗੇ। ਇਹਦੀ ਕਟਿੰਗ ਦੂਸਰੇ ਲੋਟ ਵੀ ਹੋ ਸਕਦੀ ਹੈਗੀ ਤੇ ਆਪਾਂ ਇਸ ਤਰੀਕੇ ਨਾਲ ਵੀ ਕਰ ਸਕਦੇ ਹਾਂਗੇ। ਦੋ ਤਰ੍ਹਾਂ ਨਾਲ ਕਟਿੰਗ ਹੁੰਦੀ ਹੈ ਇਹਦੀ। ਹਾਂਜੀ, ਹੁਣ ਆਪਾਂ ਇਹਦੇ ਕੁੰਦੇ ਕੱਢ ਲਏ ਆ। ਇਹ ਆਪਾਂ ਚਾਰ ਫੋਲਡ ਨਹੀਂ ਕੀਤਾ, ਆਪਾਂ ਦੂਸਰੇ ਲੋਟ ਖੋਲ੍ਹ ਕੇ ਥੋੜ੍ਹਾ ਜਿਹਾ ਆਪਣਾ ਆਸਣ ਘੱਟ ਆ, ਇਹਨੂੰ ਮਿਲਾ ਕੇ ਕਟਿੰਗ ਕਰਾਂਗੇ। ਜਿੱਦਾਂ ਕਿ ਕੰਨੀ ਨਾਲ ਕੰਨੀ ਮਿਲਾ ਕੇ ਆਪਾਂ ਦੋਨਾਂ ਸਾਈਡ ਤੁਸੀਂ ਦੇਖ ਸਕਦੇ ਹੋ ਇਸ ਤਰੀਕੇ ਨਾਲ ਕਟਿੰਗ ਕਰੀ ਆ। ਹਾਂਜੀ, ਇਸੇ ਤਰੀਕੇ ਨਾਲ ਹੀ ਆਪਾਂ ਇੱਧਰੋਂ ਲੈਂਥ ਲਾ ਲਾਂਗੇ। 34 ਇੰਚ ਲੈਂਥ ਚਾਹੀਦੀ ਸੀ, ਆਪਾਂ 2 ਇੰਚ ਮਾਰਜਨ ਰੱਖ ਕੇ ਇਸ ਤਰੀਕੇ ਨਾਲ ਲਾਤਾ। ਹੁਣ ਉਸ ਨੂੰ ਆਪਾਂ ਉਸ ਨਿਸ਼ਾਨ ਨੂੰ ਇੱਧਰ ਮਿਲਾ ਲਾਂਗੇ। ਇਹ ਤਾਂ ਤੁਹਾਨੂੰ ਪਤਾ ਹੀ ਹੋਣਾਗਾ ਕਿ ਕੁੰਦੇ ਆਪਾਂ ਜਿਸ ਤਰ੍ਹਾਂ ਕਿ ਆਮ ਲਾਉਂਦੇ ਆਂਗੇ, ਇਸ ਤਰੀਕੇ ਨਾਲ ਇਹਦੀ ਕਟਿੰਗ ਦੋ ਤਰ੍ਹਾਂ ਦੀ ਵੀ ਹੋ ਜਾਂਦੀ ਹੈ। ਹਾਂਜੀ, ਮੇਰੀ ਦੂਸਰੀ ਵੀਡੀਓ 'ਚ ਇਹ ਵੀ ਦੱਸੀ ਹੋਈ ਹੈਗੀ ਕਟਿੰਗ। ਹਾਂਜੀ, ਇਹ ਹੋ ਗਈ ਆਪਣੀ ਕੁੰਦਿਆਂ ਦੀ ਕਟਿੰਗ, ਤੁਸੀਂ ਦੇਖ ਸਕਦੇ ਹੋ। ਹੁਣ ਆਪਾਂ ਇਹਨਾਂ ਦੀ ਕਟਿੰਗ ਕਰ ਲਾਂਗੇ। ਜਿਸ ਤਰ੍ਹਾਂ ਕਿ ਆਪਾਂ ਕੁੰਦੇ ਕਟਿੰਗ ਕਰ ਲਏ ਆ, ਹੁਣ ਇਹ ਆਪਾਂ ਚਾਰੋਂ ਕੁੰਦੇ ਇਕੱਠੇ ਕਰ ਲਾਂਗੇ।
ਹਾਂਜੀ, ਚਾਰੋਂ ਕੁੰਦੇ ਆਪਾਂ ਇੱਕ ਦੂਸਰੇ ਦੇ ਉੱਪਰ ਰੱਖ ਲਏ ਆ। ਤਾਂ ਸਭ ਤੋਂ ਪਹਿਲਾਂ ਆਪਾਂ ਇਧਰੋਂ ਕਟਿੰਗ ਕਰ ਲਾਂਗੇ। ਸਭ ਤੋਂ ਪਹਿਲਾਂ ਇਧਰੋਂ ਕਟਿੰਗ ਕਰ ਲਾਂਗੇ। ਹਾਂਜੀ, ਉਸ ਤੋਂ ਬਾਅਦ 'ਚ ਆਪਾਂ ਝੋਲੀ ਦਾ ਨਿਸ਼ਾਨ ਲਾਵਾਂਗੇ, ਜਿਹੜਾ ਕਿ ਇੱਧਰ ਕੱਪੜਾ ਆਪਣਾ ਪਿਆ ਆਪਾਂ ਨੂੰ ਚਾਹੀਦੀ ਆ। ਥੋੜ੍ਹੇ ਭਾਰੇ ਨੇ, 11 ਇੰਚ ਆਪਾਂ ਆਸਣ ਰੱਖਾਂਗੇ ਇਹਨਾਂ ਦਾ। ਹਾਂਜੀ ਦੋਸਤੋ, ਵੀਡੀਓ ਕਿੱਦਾਂ ਦੀ ਲੱਗੀ ਜ਼ਰੂਰ ਦੱਸਿਓ ਸਾਨੂੰ ਕਮੈਂਟ ਕਰਕੇ। ਜੇ ਕੋਈ ਸਾਡੇ 'ਚ ਕਮੀ ਲੱਗੀ ਤਾਂ ਉਹ ਵੀ ਜ਼ਰੂਰ ਦੱਸਿਓ। ਹਾਂਜੀ, ਤਾਂ ਕਿ ਅੱਗੇ ਤੋਂ ਅਸੀਂ ਉਹ ਵੀ ਪੂਰੀ ਕਰ ਸਕੀਏ। ਹਾਂਜੀ, ਸ਼ੇਅਰ ਜ਼ਰੂਰ ਕਰਿਓ ਤਾਂ ਕਿ ਕਿਸੇ ਹੋਰ ਭੈਣ ਦੇ ਵੀ ਕੰਮ ਆ ਜੇ ਵੀਡੀਓ। ਤਾਂ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਹੁਣ ਆਪਾਂ ਹਾਂਜੀ ਦੋਸਤੋ, ਇਹ ਹੋ ਗਈ ਆਪਣੀ ਪੂਰੀ ਸਲਵਾਰ ਦੀ ਕਟਿੰਗ। ਕਿਸ ਤਰ੍ਹਾਂ ਦੀ ਲੱਗੀ ਸਾਨੂੰ ਜ਼ਰੂਰ ਦੱਸਿਓ। ਹਾਂਜੀ, ਤਦ ਤੱਕ ਲਈ ਸਤਿ ਸ੍ਰੀ ਅਕਾਲ।